ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਹੁਜਨ ਸਮਾਜ ਪਾਰਟੀ ਅੰਬੇਦਕਰ ਪਾਰਟੀ ਦੇ ਪੰਜਾਬ ਪ੍ਰਧਾਨ ਕਮਲਜੀਤ ਸਿੰਘ ਸਹੋਤਾ ਦੀ ਅਗਵਾਈ ਹੇਠ ਐਸਸੀਟੀ ਦੇ ਸਾਢੇ ਬਾਰਾਂ ਪ੍ਰਤੀਸ਼ਤ ਕੋਟੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਅਜਨਾਲਾ ਦੇ ਡੇਰਾ ਬਾਬਾ ਨਾਨਕ ਰੋਡ ਸਖੀ ਵਾਲਾ ਪੁਲ ਤੋਂ ਦਰਜਨਾਂ ਦੀ ਗਿਣਤੀ ਵਿੱਚ ਬਸਪਾ ਦੇ ਕਾਰਕੁਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਮੰਗ ਕੀਤੀ ਕਿ ਐਸਸੀ ਐਸਟੀ ਦੇ ਸਾਢੇ ਬਾਰਾਂ ਪ੍ਰਤੀਸ਼ਤ ਕੋਟੇ ਨੂੰ ਪੰਜਾਬ ਵਿੱਚ ਲਾਗੂ ਕੀਤਾ ਜਾਵੇ।
ਨਹੀਂ, ਅੱਜ ਨਾ ਨੈਸ਼ਨਲ ਹਾਈਵੇ ਦਾ ਇਸ਼ੂ ਚੱਲ ਰਿਹਾ ਜੀ ਸਾਡਾ ਝੰਜੋਟੀ ਪਿੰਡ ਦੇ ਵਿੱਚ, ਜਿਹੜਾ ਐਕਸਪ੍ਰੈਸ ਵੇ ਬਣ ਰਿਹਾ, ਉਹਦੀ ਮੀਟਿੰਗ ਪਿੰਡ ਦੇ ਵਿੱਚ ਰੱਖੀ ਹੋਈ ਸੀ। ਤੇ ਜਦੋਂ ਮੈਂ ਉੱਥੋਂ ਆਉਣਾ ਸੀਗਾ ਤੇ ਮੈਨੂੰ ਪਤਾ ਵੀ ਸੀਗਾ, ਮੈਸੇਜ ਸੀਗਾ ਵੀ ਆਉਣਾ, ਉੱਥੋਂ ਆਉਂਦੇ ਆਉਂਦੇ ਰਸਤੇ 'ਚ ਥੋੜ੍ਹਾ ਟਾਈਮ ਲੱਗਿਆ। ਅਦਰਵਾਈਜ਼ ਕੋਈ ਇਹੋ ਜਿਹੀ ਮਨਸ਼ਾ ਨਹੀਂ ਕਿਸੇ ਤਰੀਕੇ ਦਾ ਕੋਈ ਗੱਲ। ਤੇ ਜੇ ਤੁਸੀਂ ਡਿਲੇ, ਮੈਂ ਲੇਟ ਆਇਆ, ਉਹਦੀ ਸੌਰੀ ਫੀਲ ਕਰ ਦਿੰਦੇ, ਕੋਈ ਪ੍ਰੋਬਲਮ ਨਹੀਂ। ਮੈਂ ਗਲਤੀ ਇਹਨਾਂ ਰਿਜ਼ਰਵੇਸ਼ਨ ਦਾ ਹੈ ਜੀ ਸਾਢੇ ਬਾਰਾਂ ਪਰਸੈਂਟ ਦਾ, ਤੇ ਕੋਈ ਸੀਐਮ ਸਾਹਿਬ ਨੂੰ ਭੇਜਣਾ, ਲਾਗੂ ਕਰਾਉਣਾ ਚਾਹੁੰਦੇ ਨੇ, ਉਹ ਅਸੀਂ ਜ਼ਰੂਰ ਭੇਜਾਂਗੇ।
ਕੀ ਦਿੱਤਾ ਜੀ ਇਹਨਾਂ ਨੇ ਮੰਗ?
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਪਹਿਲਾਂ ਤਾਂ ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਸਾਡੇ ਇਸ ਪ੍ਰੋਗਰਾਮ 'ਚ ਪਹੁੰਚ ਕੇ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸਾਰੇ ਸਾਥੀਆਂ ਦਾ ਧੰਨਵਾਦ। ਅੱਜ ਦਾ ਪ੍ਰੋਗਰਾਮ ਅਸੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਅਗਸਤ ਨੂੰ ਜੋ ਮਾਨਯੋਗ ਸੁਪਰੀਮ ਕੋਰਟ ਵੱਲੋਂ ਸਾਢੇ ਬਾਰਾਂ ਪਰਸੈਂਟ ਨੂੰ ਪ੍ਰਵਾਨਗੀ ਦਿੱਤੀ ਸੀ ਕਿ ਹਰ ਸਟੇਟ ਵਾਲਮੀਕੀ ਮਜ਼੍ਹਬੀਆਂ ਸਿੰਘਾਂ ਦੀ ਵੱਧਦੀ ਆਬਾਦੀ ਨੂੰ ਦੇਖ ਕੇ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰੇ, ਪਰ ਇੱਕ ਅਗਸਤ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ। ਹਰ ਵਿਧਾਨ ਸਭਾ ਵਾਈਜ਼ ਐਸਡੀ ਐਸਡੀਐਮ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ, ਜਿਸ ਦਾ ਅੱਜ ਤੀਸਰਾ ਪੜਾਅ। ਅੱਜ ਅੰਮ੍ਰਿਤਸਰ ਤੋਂ ਅਸੀਂ ਅਜਨਾਲਾ ਵਿਧਾਨ ਸਭਾ ਦਾ ਮੰਗ ਪੱਤਰ ਦੇਣ ਲਈ ਇੱਥੇ ਪਹੁੰਚੇ ਹਾਂ ਔਰ ਪਾਰਟੀ ਵੱਲੋਂ ਜੀਰੇ ਦੇ ਵਿੱਚ ਦਿੱਤਾ ਜਾ ਰਿਹਾ, ਆਦਮਪੁਰ ਦੇ ਵਿੱਚ ਦਿੱਤਾ ਜਾ ਰਿਹਾ ਔਰ ਤਰਨਤਾਰਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਜਾ ਰਿਹਾ। ਇਹ ਮੰਗ ਪੱਤਰ ਵਾਲਮੀਕੀ ਮਜ਼੍ਹਬੀ ਸਿੰਘਾਂ ਦੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਸਰਕਾਰ ਕੋਲ ਲਾਗੂ ਕਰਾਉਣ ਲਈ ਮੰਗ ਪੱਤਰ ਦਿੱਤਾ ਜਾ ਰਿਹਾ ਸੀ। ਉੱਨੀ ਸੌ ਪਝੱਤਰ ਤੋਂ ਸਾਢੇ ਬਾਰਾਂ ਅਲੱਗ ਹੋਇਆ ਸੀ, ਜਿਹਦੀ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਸਟੇ ਚੱਲ ਰਿਹਾ ਸੀ। ਪਹਿਲਾਂ ਪੱਚੀ ਪਰਸੈਂਟ ਕੋਟਾ ਸੀ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ, ਆਦਿ ਧਰਮੀ ਚਮਿਆਰ ਭਰਾਵਾਂ ਦਾ। ਉਹਦੀ ਰੇਸ਼ੋ ਨੂੰ ਦੇਖਦੇ, ਵੱਧ ਗਿਣਤੀ ਨੂੰ ਦੇਖਦੇ ਹੋਏ ਸਾਢੇ ਬਾਰਾਂ ਪਰਸੈਂਟ ਨੂੰ ਅਲੱਗ ਕੀਤਾ ਗਿਆ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਪੰਜਾਬ 'ਚ ਸੱਠ ਲੱਖ ਦੀ ਆਬਾਦੀ ਆ, ਪਰ ਨੌਕਰੀਆਂ 'ਚ ਬਹੁਤ ਘੱਟ ਆ। ਉਹਨਾਂ ਨੂੰ ਦੇਖਦੇ ਹੋਏ ਸਾਢੇ ਬਾਰਾਂ ਪਰਸੈਂਟ ਨੂੰ ਅਲੱਗ ਕੀਤਾ ਗਿਆ।
ਜੇਕਰ ਤੁਹਾਡੀ ਇਹ ਮੰਗ ਨਹੀਂ ਪੂਰੀ ਹੁੰਦੀ, ਅਗਲਾ ਸਟੈਪ ਕੀ ਹੋਏਗਾ?
ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ, ਅਸੀਂ ਪੂਰੇ ਪੰਜਾਬ 'ਚ ਪਹਿਲੋਂ ਵਿਧਾਨ ਸਭਾ ਵਾਈਜ਼ ਦੇ ਰਹੇ ਹਾਂ, ਫਿਰ ਜ਼ਿਲ੍ਹੇ ਵਾਈਜ਼ ਡੀਸੀ ਸਾਹਿਬਾਂ ਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇਕਰ ਪੂਰੀ ਨਹੀਂ ਹੁੰਦੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਕੋਠੀ ਦਾ ਘਿਰਾਓ ਵੀ ਕੀਤਾ ਜਾਊਗਾ।
ਗਊਸ਼ਾਲਾ ਦੇ ਨਾਮ ਦੇ ਉੱਪਰ ਗਾਵਾਂ ਰੱਖ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ। ਇਹ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਨੰਦੀ ਗਊਸ਼ਾਲਾ ਵੈਲਫੇਅਰ ਸੁਸਾਇਟੀ ਦੇ ਨਾਮ ਹੇਠ ਇੱਕ ਵਿਅਕਤੀ ਵੱਲੋਂ ਕੁਝ ਗਾਵਾਂ ਰੱਖ ਕੇ ਲੋਕਾਂ ਤੋਂ ਪੈਸਿਆਂ ਦੀ ਠੱਗੀ ਮਾਰੀ ਜਾ ਰਹੀ ਹੈ ਅਤੇ ਨਾ ਤੇ ਗਾਵਾਂ ਨੂੰ ਹਰਾ ਚਾਰਾ ਖਵਾਇਆ ਜਾ ਰਿਹਾ ਤੇ ਨਾ ਹੀ ਗਾਵਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਜਦੋਂ ਇਸ ਦੀ ਜਾਣਕਾਰੀ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਸੰਸਥਾ ਨੂੰ ਲੱਗੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਦੇਖਿਆ ਕਿ ਗਾਵਾਂ ਵੀ ਭੁੱਖੀਆਂ ਪਈਆਂ ਸਨ।
ਦੇਖੋ ਜੀ, ਕੱਲ ਇੱਕ ਵੀਡੀਓ ਸਾਡੇ ਕੋਲ ਵਾਇਰਲ ਹੋਈ ਹੈ, ਸਾਡੇ ਬਹੁਤ ਹੀ ਪੁਰਾਣੇ ਸਾਥੀ ਤਸੇਮ ਬਾਬਾ ਜੀ, ਫਤਿਹ ਬਾਬਾ ਜੀ, ਤੇ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਇੱਕ ਜਿਹੜੀ ਗਊ ਇੱਥੇ ਮਰੀ ਹੋਈ ਹੈ ਤੇ ਇੱਕ ਗਊ ਜਿਹੜੀ ਹੈ ਬਹੁਤ ਬਿਮਾਰ ਹਾਲਤ 'ਚ ਹੈ, ਤੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਪੰਦਰਾਂ ਦਿਨ ਤੋਂ ਜਿਹੜਾ ਵਾ ਗਊਸ਼ਾਲਾ ਦਾ ਜਿਹੜਾ ਦਰਵਾਜ਼ਾ ਬੰਦ ਹੈ। ਤੇ ਅੱਜ ਅਸੀਂ ਮੌਕੇ ਤੇ ਜਿਹੜੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਡਿਪਟੀ ਡਾਇਰੈਕਟਰ ਨੇ, ਉਹਨਾਂ ਨੇ ਇਸ ਚੀਜ਼ 'ਚ ਸੰਪਰਕ ਕੀਤਾ। ਉਹਦੇ ਨਾਲ ਨਾਲ ਅਸੀਂ ਡੀਐਸਪੀ ਸਾਹਿਬ ਲਖਵਿੰਦਰ ਜੀ, ਉਹਨਾਂ ਨੂੰ ਅਸੀਂ ਸੰਪਰਕ ਕੀਤਾ, ਉਹਨਾਂ ਨੇ ਆਪਣੀ ਫੋਰਸ ਭੇਜੀ ਹੈ ਤੇ ਅਸੀਂ ਇੱਥੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਬਹੁਤ ਵੱਡੀ ਜਿਹੜੀ ਪਸ਼ੂ ਕਰੂਰਤਾ ਇਸ ਗਊਸ਼ਾਲਾ ਵਿੱਚ ਕੀਤੀ ਜਾ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਅਗਰ ਤਿੰਨ ਦਿਨਾਂ ਦੀ ਪੁਰਾਣੀ ਵੀਡੀਓ ਜਿਹੜੀ ਹੈ, ਦੋ ਦਿਨ ਦੀ ਜਿਹੜੀ ਵਾਇਰਲ ਹੋ ਰਹੀ ਹੈ, ਹਾਲੇ ਤੱਕ ਉਹ ਜਿਹੜੀ ਮਰੀ ਹੋਈ ਗਊ ਇਹਨਾਂ ਨੇ ਨਹੀਂ ਚੁਕਾਈ। ਉਹਦੇ ਨਾਲ ਨਾਲ ਇੱਕ ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਅੱਧ ਮਰੀ ਗਊ ਜਿਹੜੀ ਐਜ਼ it is ਪਈ ਹੈ, ਨਾ ਉਹਨੂੰ ਕੋਈ ਗਲੂਕੋਸ, ਨਾ ਫਲੂਇਡ, ਨਾ ਕੋਈ ਇੰਜੈਕਟੇਬਲ, ਕੀੜੇ ਉਹਨੂੰ ਪਏ ਹੋਏ ਆ, ਕੋਈ ਇੱਥੇ ਧਿਆਨ ਨਹੀਂ ਹੈਗਾ ਗਊਆਂ ਦਾ। ਉਹਦੇ ਨਾਲ ਨਾਲ ਇੱਥੇ ਹੁਣ ਸਾਨੂੰ ਪਤਾ ਲੱਗਾ ਕਿ ਜਿਹੜੀ ਤੂੜੀ ਪਾਈ ਗਈ ਹੈ, ਉਹ ਵੀ ਗੁਆਂਢੀਆਂ ਵੱਲੋਂ ਪਾਈ ਗਈ ਹੈ। ਪੰਦਰਾਂ ਦਿਨ ਤੋਂ ਇਸ ਗਊਸ਼ਾਲਾ ਦਾ ਦਰਵਾਜ਼ਾ ਬੰਦ ਸੀ। ਦੇਖੋ, ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ ਕਿ ਨੰਦੀ ਗਊਸ਼ਾਲਾ, ਨੰਦੀ ਸਾਡੇ ਵਾਸਤੇ ਪੂਜਨੀਕ ਨੇ, ਨੇ ਸਾਡੇ ਸ਼ਿਵਜੀ ਮਹਾਰਾਜ ਦੇ ਬਹੁਤ ਕਲੋਜ਼ ਨੇ। ਜਿੰਨੇ ਸ਼ਿਵਜੀ ਮਹਾਰਾਜ ਸਾਡੇ ਪ੍ਰਿਯ ਨੇ, ਓਨੇ ਨੰਦੀ ਮਹਾਰਾਜ। ਅਸੀਂ ਇਹੋ ਜਿਹੀਆਂ ਗਊਸ਼ਾਲਾ ਬਿਲਕੁਲ ਨਹੀਂ ਚੱਲਣ ਦਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਡੀਜੀਪੀ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਇਹ ਗਊਸ਼ਾਲਾ ਆਪਾਂ ਬੰਦ ਕਰਾਵਾਂਗੇ। ਉਹਦੇ ਨਾਲ ਨਾਲ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਹਿ ਕੇ ਗਊਸ਼ਾਲਾ ਤੇ ਕਰਾਵਾਂਗੇ। ਜਿਹੜੇ ਜਿਹੜੇ ਬੰਦੇ ਭਾਵੇਂ ਇਹਦੇ ਚ ਇਨਵੋਲਵ ਨੇ, ਉਹ ਸਭ ਤੇ ਜਿਹੜਾ ਆਪਾਂ ਪਰਚਾ ਦਰਜ ਕਰਾਵਾਂਗੇ, ਕਿਉਂਕਿ ਇੰਨੀ ਵੱਡੀ ਪਸ਼ੂ ਕਰੂਰਤਾ। ਸਭ ਤੋਂ ਮੇਨ ਚੀਜ਼, ਤੁਸੀਂ ਇਹ ਸਕਿਨ ਦੇਖੋ ਇਹਨਾਂ ਗਊਆਂ ਦੀ, ਸਾਰੀਆਂ ਬਿਲਕੁਲ ਨਾਲ ਚਿਪਕੀਆਂ ਪਈਆਂ ਨੇ, ਜਿੱਦਾਂ ਬਹੁਤ ਦਿਨਾਂ ਦੀਆਂ ਭੁੱਖੀਆਂ ਹੋਣ। ਇੱਕ ਚੀਜ਼ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਬਹੁਤ ਵੱਡੇ ਜਾਂਚ ਦਾ ਵਿਸ਼ਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਗਊ ਤਸਕਰੀ ਵੱਧਦੀ ਜਾ ਰਹੀ ਹੈ, ਕੀ ਇੱਥੋਂ ਗਊ ਤਸਕਰੀ ਦੀ ਸਮਗਲਿੰਗ ਕੀਤੀ ਜਾਂਦੀ ਸੀ? ਇਹ ਬਹੁਤ ਵੱਡੇ ਜਾਂਚ ਦਾ ਵਿਸ਼ਾ ਹੈ। ਅਸੀਂ ਐਸਐਸਪੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਇਹਦੀ ਇਨਕੁਆਇਰੀ ਮਾਰਕ ਕਰਾਵਾਂਗੇ। ਪ੍ਰੋਪਰ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ। ਗਊ ਸੇਵਾ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨੂੰ ਵੀ ਅਸੀਂ ਇਸ ਚੀਜ਼ ਦੇ ਅਗਵਾ- ਅਵਗਤ ਕਰਾ ਕੇ ਤੇ ਪ੍ਰੋਪਰ ਜਿਹੜੀ ਕਾਰਵਾਈ ਇਹਨਾਂ ਤੇ ਜਿਹੜੀ ਕਰਾਵਾਂਗੇ।
ਪੰਜਾਬ ਦੇ ਮੁਕਤਸਰ 'ਚ ਦੁਪਹਿਰ ਸਮੇਂ ਵਾਪਰੇ ਸੜਕੀ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੁਕਤਸਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਦੋ ਦਿਹਾੜੀਦਾਰ ਮਜ਼ਦੂਰ ਭਗਵਾਨ ਸਿੰਘ ਅਤੇ ਹਰਵਿੰਦਰ ਸਿੰਘ, ਜੋ ਕਿ ਚਚੇਰੇ ਭਰਾ ਹਨ, ਆਪਣੀ ਸਾਈਕਲ ਤੇ ਪਿੰਡ ਚਿਬੜਾ ਵਾਲੇ ਤੋਂ ਮੁਕਤਸਰ ਸਾਹਿਬ ਜਾ ਰਹੇ ਸਨ ਤੇ ਇਸ ਤੋਂ ਬਾਅਦ ਉਹ ਪਿੰਡ ਮੋੜ ਨੂੰ ਚਲੇ ਗਏ ਤੇ ਜਦੋਂ ਪਿੰਡ ਮੋੜ ਤੋਂ ਵਾਪਸ ਆ ਰਹੇ ਸਨ ਤਾਂ ਉਹਨਾਂ ਦੀ ਇੱਕ ਤਈਆਂ ਤਿੰਨ ਪਹੀਆਂ ਵਾਹਨ ਨਾਲ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਥ੍ਰੀ ਵੀਲਰ ਪਲਟ ਗਿਆ।
ਮੇਰਾ ਨਾਂ ਕਰਨਵੀਰ ਸਿੰਘ।
ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦੇ ਤੁਹਾਡੇ?
ਮੇਰੇ ਭਤੀਜਾ ਹੀ ਲੱਗਦਾ ਸੀਗਾ ਜੀ ਉਹ।
ਅ, ਕਿੰਨੀ ਕੁ ਉਮਰ ਸੀ?
ਉਮਰ ਸੀਗੀ ਇੱਕੀ ਬਾਈ ਸਾਲ ਦੀ ਉਹਦੀ।
ਕਿੱਥੇ ਅ, ਆ ਰਹੇ ਸੀਗੇ ਇਹ?
ਉਹ ਮ- ਮੁਕਤਸਰ ਸਾਹਿਬ ਆ ਰਹੇ ਸੀਗੇ ਜੀ ਤੇ ਰਸਤੇ ਦੇ ਵਿੱਚ ਮੋੜ ਰੋਡ ਦੀ ਈ ਰਿਕਸ਼ੇ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ ਜੀ।
ਹੂੰ। ਤੇ
ਕਾਹਦੇ 'ਤੇ ਜਾ ਰਿਹਾ ਸੀਗਾ?
ਅਮ ਮੋਟਰਸਾਈਕਲ ਤੇ ਸੀਗੇ ਜੀ।
ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਅ, ਚਿੱਬੜਾਂ ਵਾਲੀ ਪਿੰਡ ਦੇ ਆ ਜੀ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਬੱਚੇ ਦੀ ਉਮਰ ਹੈਗੀ ਵੀਹ ਬਾਈ ਸਾਲ ਜੀ।
ਅੱਛਾ, ਵਿਆਹੇ ਹੋਏ ਸੀ?
ਤੇ ਕੀ ਕੰਮ ਕਰਦਾ ਸੀ?
ਅ, ਨਹੀਂ ਜੀ, ਅਨਮੈਰਿਡ ਸੀਗਾ। ਅੱਗੇ ਵੀ ਉਹਦਾ ਇੱਕ ਬ੍ਰਦਰ ਅੱਗੇ ਡੈਥ ਹੋ ਗਈ ਸੀ ਉਹਦੀ, ਤੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ, ਇਹਦੇ ਸਿਰ ਤੇ ਹੀ ਸੀ ਸਾਰਾ ਘਰ ਦਾ ਕਾਰੋਬਾਰ।
ਹੂੰ। ਕੀ ਕੰਮ ਕੀ ਕਰਦੇ ਸੀਗੇ?
ਅਮ ਕੰਮ ਬਸ ਆਹ ਲੇਬਰ ਦਾ ਹੀ ਕਰਦਾ ਸੀਗਾ ਵਿਚਾਰਾ।
ਅੱਛਾ, ਗਰੀਬ ਪਰਿਵਾਰ ਨਾਲ ਸੰਬੰਧਿਤ ਹੈ।
ਬ ਹਾਂ, ਗਰੀਬ ਪਰਿਵਾਰ ਨਾਲ ਸੰਬੰਧਿਤ ਸੀ, ਬਹੁਤ ਹੀ ਜ਼ਿਆਦਾ ਗਰੀਬੀ ਨਾਲ ਜੂਝ ਰਿਹਾ ਸੀ ਪਰਿਵਾਰ ਇਹ।
ਕੀ ਨਾਮ ਕੀ ਸੀ ਮੁੰਡੇ ਦਾ?
ਇਸ ਇਹਦਾ ਨਾਮ ਜੀ ਭਗਵਾਨ ਸਿੰਘ ਸੀਗਾ ਜੀ।
ਠੀਕ ਹੈ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਤੇ
ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਆ ਜੀ ਵੀ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਹਦੇ ਡੈਡੀ ਦੀ ਵੀ ਡੈਥ ਹੋ ਚੁੱਕੀ ਹੈ ਜੀ, ਤੇ ਪਰਿਵਾਰ ਦਾ ਗੁਜ਼ਾਰਾ ਇਸ ਬੱਚੇ ਦੇ ਸਿਰ 'ਤੇ ਹੀ ਚੱਲਦਾ ਸੀਗਾ, ਤੇ ਉਹ ਵੀ ਅਣ ਭਾਗੀ ਘ ਘਟ ਘਟਨਾ ਵਾਪਰ ਗਈ ਹੈ, ਤੇ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਮਾਲੀ ਸਹਾਇਤਾ ਬੱਚ ਇਹਨਾਂ ਦੀ ਕੀਤੀ।
ਹੂੰ। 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 ਹੋਰ ਵੀ ਭਰਾ ਕਿ ਇਕੱਲਾ ਹੀ ਸੀਗਾ?
ਹਾਂਜੀ, ਹੋਰ ਇੱਕ ਭਰਾ ਹੈ, ਦੋ ਭਾਈ ਹੈ ਜੀ, ਤੇ ਇੱਕ ਤਾਂ ਛੋਟਾ ਜੀ ਤੇ ਇੱਕ ਮੈਡ ਉਹ ਹਲਵਾਈ ਦਾ ਕੰਮ ਕਰਦਾ ਜੀ।
ਹੂੰ। ਠੀਕ ਹੈ। ਇਸੇ 'ਤੇ ਗੁਜ਼ਾਰਾ ਚੱਲਦਾ ਸੀ ਘਰ ਦਾ?
ਇਸੇ 'ਤੇ ਸੀਗਾ ਜੀ, ਕੰਮ ਧੰਦਾ ਇਸੇ 'ਤੇ ਚੱਲਦਾ ਸੀਗਾ ਸਾਰਾ ਜੀ।
ਠੀਕ ਹੈ। ਇਹ ਕਿੰਨੇ ਜਾਣੇ ਸੀਗੇ ਜਦੋਂ ਐਕਸੀਡੈਂਟ ਹੋਇਆ?
ਇਹ ਦੋ ਜਣੇ ਸੀਗੇ ਜੀ।
ਅਤੇ ਦੂਜੇ ਦੀ ਹਾਲਤ ਕਿਵੇਂ ਹੈ?
ਹਾਂ, ਦੂਜੇ ਦੀ ਹਾਲਤ ਠੀਕ ਹੈ ਜੀ।
ਹੂੰ।
ਤਾਂ ਜੀ ਮੇਰਾ ਨਾਂ ਜੀ ਚਿੱਬੜਾਂ ਵਾਲੀ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਜਿਹਨਾਂ ਦੀ ਡੈਥ ਹੋਈ ਹੈ, ਕੀ ਲੱਗਦੇ ਤੁਹਾਡੇ?
ਮੇਰਾ ਬ੍ਰਦਰ ਆ ਵੱਡਾ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਦੀ ਬਾਈ ਤੇਈ ਸਾਲ ਉਮਰ ਸੀ।
ਕੀ ਨਾਮ ਸੀ ਉਹਨਾਂ ਦਾ?
ਬਜੀ ਸਿੰਘ ਜੀ।
ਕਿੱਥੋਂ ਆ ਰਹੇ ਸੀਗੇ ਇਹ?
ਚਿੱਬੜਾਂ ਵਾਲੀ ਤੋਂ ਮੁਕਤਸਰ ਆ ਰਹੇ ਸੀ ਜੀ।
ਹੂੰ, ਕਾਸ 'ਤੇ ਸੀਗੇ?
ਮੋਟਰਸਾਈਕਲ 'ਤੇ ਜੀ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਅਤੇ ਐਕਸੀਡੈਂਟ ਹੋ ਗਿਆ ਜੀ।
ਅੱਛਾ, ਅਤੇ ਹਾਂ।
ਇਕੱਲਾ ਇਕੱਲਾ ਕਮਾਉਣ ਵਾਲਾ ਸੀ ਅਤੇ ਉਹਦੇ 'ਤੇ ਸਾਰਾ ਸਹਾਰਾ ਚੱਲਦਾ ਘਰ ਦਾ ਜੀ।
ਅੱਛਾ। ਹਾਂ।
ਮੇਰੀ ਹੈਲਪ ਕੀਤੀ ਜਾਵੇ ਜੀ।
ਅੱਛਾ, ਅਤੇ ਹੋਰ ਵੀ ਭਰਾ ਹੈਗੇ ਆ ਤੁਸੀਂ ਵੀ?
ਨਹੀਂ, ਇੱਕ ਹੈਗਾ ਜੀ, ਉਹ ਵਿਆਹਿਆ ਜੀ, ਉਹ ਅੱਡ ਆ ਜੀ।
ਅੱਛਾ, ਤੁਸੀਂ ਕੀ ਲੱਗਦੇ ਉਹਨਾਂ ਦੇ, ਭਰਾ ਹੀ ਹੋ ਤੁਸੀਂ?
ਇਕੱਲਾ ਮੈਂ ਛੋਟਾ ਭਰਾ ਜੀ, ਸਾਰਿਆਂ ਨਾਲੋਂ ਛੋਟਾ ਜੀ।
ਉਹਦੀ ਉਮਰ ਕਿੰਨੀ ਕੁ ਸੀਗੀ?
ਉਹਦੀ ਅਠਾਰਾਂ ਅਠਾਰਾਂ ਉਹਦੀ ਤੇਈ ਚੌਵੀ ਸਾਲ ਉਮਰ ਸੀ।
ਉਹ ਵਿਆਹਿਆ ਸੀ ਕਿ ਕੁਆਰਾ ਸੀ?
ਕੁਆਰਾ ਸੀ। ਉਹਦੇ ਸਿਰ 'ਤੇ ਸਾਰਾ ਕੁਛ ਆਹੀ ਦਿਹਾੜੀ ਦੱਪਾ ਜੀ, ਮਤਲਬ ਮਸ਼ੀਨ ਮਸ਼ੂਨ 'ਚ ਜਾ ਵੜਿਆ ਜੀ।
ਕੰਮ ਕਾਹਦਾ ਕਰਦਾ ਸੀਗਾ?
ਨਾਭਾ ਦੀ ਵਿਕਾਸ ਕਲੋਨੀ ਵਿਖੇ ਨਜਾਇਜ਼ ਸੰਬੰਧਾਂ ਦਾ ਰੋੜਾ ਬਣਦੀ ਵੇਖ ਕੇ ਵਿਧਵਾ ਮਾਂ ਦੇ ਆਸ਼ਿਕ ਨੇ ਪੱਚੀ ਸਾਲਾ ਲੜਕੀ ਅਨੂ ਨੂੰ ਬੀਤੀ ਦੇਰ ਰਾਤ ਘਰ ਵਿੱਚ ਇਕੱਲੀ ਵੇਖ ਕੇ ਉਤਾਰਿਆ ਮੌਤ ਦੇ ਘਾਟ। ਪੁਲਿਸ ਨੇ ਗੇਟ ਤੋੜ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਮ੍ਰਿਤਕ ਲੜਕੀ ਦੀ ਮਾਂ ਅਣਜਾਣ ਬਣੀ ਰਹੀ। ਉਹਨਾਂ ਕਿਹਾ ਕਿ ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਸਾਡੇ ਘਰ ਕਿਸੇ ਦਾ ਆਉਣਾ ਜਾਣਾ ਨਹੀਂ ਸੀ ਤੇ ਪੁਲਿਸ ਨੇ ਮਾਂ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਆਸ਼ਿਕ ਦੀ ਭਾਲ ਜਾਰੀ ਹੈ।
ਇਹਦੀ ਰਾਤ ਸ- ਲਗਭਗ ਸੱਤ ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅ, ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ। ਇਹ ਇਹ ਕੋਈ ਮੁੰਡਾ ਜੀ ਚਾਲੀ ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ। ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ ਨੌ ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ, ਵਿਸਾਖੀ ਜੀ ਕੋਲ। ਫਿਰ ਅਸੀਂ ਚਾਰ ਛੇ ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ। ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ। ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਈ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਲਾਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਜਿਹਨੇ ਮਰਡਰ ਕੀਤਾ ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲਏ।
ਹੂੰ।
ਸਾਰੀ ਖੂਨ ਨਾਲ ਲੱਥ ਪੱਥ ਸੀ।
ਖੂਨ ਨਾਲ ਲੱਥ ਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋ ਨਹੀਂ ਆ ਰਿਹਾ ਉਹਦਾ।
ਤੇ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ ਅੰਨੂ ਜੀ, ਇਹ ਲਗਭਗ ਤੀਹ ਬੱਤੀ ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ।
ਹੂੰ।
ਇਹ ਸਾਨੂੰ ਚਾਰ ਪੰਜ ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀਗੀ।
ਪ- ਪ- ਪਤੀ ਹੈ ਨਹੀਂ ਮਤਲਬ ਇਹਦਾ?
ਨਾ, ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ।
ਡੈਥ ਹੋਈ?
ਮਾਂ ਵੇਚਣ ਦੇ ਚੱਕਰ 'ਚ ਸੀ, ਉਹ ਅਠਾਰਾਂ ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ।
ਤੇ ਜਿਹੜੀ ਲੜਕੀ ਦੀ ਮਰਡਰ ਹੋਇਆ, ਉਹ ਕੀ ਕੰਮ
ਇਹ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ,
ਤੇ ਮਦਰ ਕੀ ਕੰਮ ਕਰਦੀ ਸੀ?
ਮਤਲਬ ਘਰੇ ਹੋਈ। ਘਰ ਦੇ ਸਾਹਮਣੇ ਮਰਡਰ ਹੋ ਜਾਏ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਉਹ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਉਹ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ, ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ।
ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ ਦਸ ਵਜੇ ਹੋ ਜਾਂਦੇ ਆ, ਮੈਂ ਨੌ ਵਜੇ ਵਗ ਜਾਂਦੀ ਹਾਂ।
ਅੱਛਾ। ਹੂੰ। ਹੂੰ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹ ਉਹਦੇ ਗੁਪਤਾ ਜੀ ਦੇ ਲੱਗੀ ਹੋਈ
ਅੱਛਾ।
ਅੱਛਾ।
ਅੱਛਾ, ਫਿਰ ਤੁਸੀਂ ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ?
ਪੱਚੀ ਰੁਪਈਏ ਘੰਟੇ ਤੇ। ਮੈਂ ਤਾਂ ਪੰਜ ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੈ, ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ ਅੱਠ ਵੱਜ ਗਏ, ਮੈਂ ਜਾਵਾਂ, ਮੈਂ ਨੌ ਵਜੇ ਜਾਣਾ ਹੋਊ। ਮੈਂ ਸਰਫ ਲਿਆ ਆਹ ਮੇਰੇ ਹੱਥ 'ਚ ਹੈ ਸਰਫ।
ਹੂੰ। ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ੍ਹ ਕੀ ਗੱਲ ਹੋਈ ਹੈ ਜਿਹੜਾ?
ਇਹ ਤਾਂ ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ।
ਹੂੰ।
ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ।
ਹੂੰ। ਹੂੰ।
ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸ- ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਹਾਂ, ਮੈਂ ਹੁਣ ਆਈ ਹਾਂ।
ਅੱਛਾ, ਤੁਸੀਂ ਹੁਣ।
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਸੀ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ ਅਠੱਤੀ ਸਾਲ ਦਾ ਬੇਟਾ ਮਰ ਗਿਆ ਬੀ ਆਰ ਸੀ ਬੱਸ ਨਾਲ ਐਕਸੀਡੈਂਟ ਹੋ ਕੇ, ਬਾਈ ਚ ਮਰ ਗਿਆ। ਉਦਣ ਉਹਦੀ ਪੰਜ ਦਿਨਾਂ ਦੀ ਕੁੜੀ ਸੀ।
ਚਲੋ
ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ। ਅਸੀਂ ਪਹਿਲਾਂ ਵਾਲੀ ਵੀ ਨਹੀਂ ਹੈਂ, ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ?
ਠੀਕ ਹੈ ਮਾਤਾ, ਠੀਕ ਹੈ।
ਇਹ ਤਾਂ ਸ- ਹਾਏ।
ਇਹ ਅੰਨੂ ਹੈ ਜੀ ਲੜਕੀ ਦਾ ਨਾਮ, ਡਾਟਰ ਆਫ ਸੁਰਜੀਤ ਰਾਮ। ਇਹ ਪੱਚੀ ਕੁ ਸਾਲ ਦੀ ਉਮਰ ਸੀਗੀ ਲੜਕੀ ਦੀ। ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਅਹ, ਲੜਕਾ ਸੀਗਾ ਵੀ ਇਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ, ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਸਾਨੂੰ ਰਾਤ ਜੀ ਦਸ ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ, ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ ਛੇ ਸੱਤ ਵਜੇ ਦੀ ਘਟਨਾ।
ਅਹ ਮਾਰਿਆ ਕਿਸ ਚੀਜ਼ ਨਾਲ ਜੀ?
ਜਦ
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ।
ਹੂੰ।
ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਅ, ਇੱਕ ਜਣਾ ਜਾਂ ਦੋ ਬੰਦੇ ਨੇ, ਇਹ ਪਤਾ ਲੱਗਾ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ।
ਮੋਗਾ 'ਚ ਨਜਾਇਜ਼ ਤੌਰ ਤੇ ਚੱਲ ਰਹੇ ਡਰੱਗ ਸੈਂਟਰ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲ ਹੀ ਵਿੱਚ ਮੋਗਾ ਦੇ ਪਿੰਡ ਚੀਮਾ ਨੇੜੇ ਚੱਲ ਰਹੇ ਨਜਾਇਜ਼ ਤੌਰ ਤੇ ਡਰੱਗ ਸੈਂਟਰ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਪਿੰਡ ਚੀਮਾ, ਥਾਣਾ ਕੋਟ ਈਸੇ ਖਾਂ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚ ਅ, ਇੱਕ ਡੈਥ ਹੋਈ ਸੀ ਕਰਮਜੀਤ ਸਿੰਘ ਨਾਂ ਦੇ ਵਿਅਕਤੀ ਦੀ, ਤੇ ਜਿਸ ਦੇ ਆਧਾਰ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਐਫ I R number ਦੋ ਸੌ ਦੋ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਅਠਾਰਾਂ ਸਬਕਲੋਜ਼ ਚਾਰ, ਤਿੰਨ ਸਬਕਲੋਜ਼ ਪੰਜ ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ ਸੀ। ਉਹਨਾਂ ਦੇ ਵਿੱਚੋਂ ਕੱਲ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਸ ਵਿੱਚ ਇੱਕ ਦਾ ਨਾਂ ਦਲਜੀਤ ਸਿੰਘ ਸਨ of Kulbir Singh ਵਾਸੀ ਸ਼ੇਰਪੁਰ ਤਖਤੂਵਾਲਾ ਤੇ ਦੂਜੇ ਦਾ ਨਾਂ ਕੁਲਦੀਪ ਸਿੰਘ ਸਨ of ਸੇਵਕ ਸਿੰਘ ਵਾਸੀ ਧਰਮਕੋਟ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਬਾਕੀ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਡੀਜੀਪੀ ਪੰਜਾਬ ਅਤੇ ਮੋਗਾ ਦੇ ਐਸਐਸਪੀ ਦੀਆਂ ਹਦਾਇਤਾਂ ਤੇ ਨਸ਼ਾ ਤਸਕਰਾਂ ਦੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਤੇ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਮੈਣਾ ਨੇੜੇ ਇੱਕ ਕਾਰ ਨੂੰ ਰੋਕ ਕੇ ਤਲਾਸ਼ੀ ਦੌਰਾਨ ਪੰਜ ਵਿਅਕਤੀਆਂ ਨੂੰ ਡੇਢ ਕਿਲੋ ਅਫੀਮ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਰਾਜਸਥਾਨ ਦੇ ਰਹਿਣ ਵਾਲੇ ਹਨ, ਜਿਨ੍ਹਾਂ ਖਿਲਾਫ ਥਾਣਾ ਮੀਣਾ ਵਿੱਚ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਤੇ ਦੋ ਮੁਕਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ।
ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਦਾ ਹੁੰਗਾਰਾ ਮਿਲਿਆ, ਜਦੋਂ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਮਿਤੀ ਚਾਰ ਬਾਰਾਂ ਚੌਵੀ ਨੂੰ ਸਾਡੀ ਸੀਆਈਏ ਦੀ ਟੀਮ ਨੇ ਇੱਕ ਮੁਖਬਰ ਤੋਂ ਮਿਲੀ ਟਿੱਪ ਤੇ ਪੰਜ ਵਿਅਕਤੀਆਂ ਨੂੰ ਪੰਜ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਨਾਲ ਗ੍ਰਿਫਤਾਰ ਕੀਤਾ। ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਉਹਦੇ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇਹ ਪ- ਪੰਜ ਬੰਦੇ ਅਫੀਮ ਵੇਚਦੇ ਆ, ਜੋ ਅੱਜ ਇੱਕ ਚਿੱਟੇ ਰੰਗ ਦੀ ਵਰਨਾ ਕਾਰ ਦੇ ਉੱਤੇ, ਜਿਹਦਾ number P B sorry D L ਅੱਠ C A N ਪਚਵੰਜਾ ਉਨਤਾਲੀ ਹੈ, ਉਹਦੇ ਤੇ ਸਵਾਰ ਹੋ ਕੇ ਸੇਮ ਨਾਲਾ ਲਿੰਕ ਨਹਿਰ ਪਿੰਡ ਚੁਗਾਵਾਂ ਦੇ ਸੱਜੇ ਹੱਥ ਕੱਚੀ ਜਿਹੜੀ ਪਟੜੀ ਦੇ ਉੱਤੇ ਖੜੇ ਆ ਤੇ ਆਪਣੇ ਗਾਹਕਾਂ ਦੀ ਵੇਟ ਕਰਦੇ ਆ ਵੇਚਣ ਵਾਸਤੇ। ਇਹਨਾਂ ਦਾ ਨਾਂ ਹੈ ਤਰਲੋਕ ਸਿੰਘ ਸਨ of Resham Singh, Pal Singh son of Sukhwinder Singh, Gurpreet Singh alias Gopi ਪੁੱਤਰ ਗੁਰਦੀਪ ਸਿੰਘ। ਇਹ ਸਾਰੇ ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦੇ ਰਹਿਣ ਵਾਲੇ ਆ ਤੇ ਜਗਨਦੀਪ ਸਿੰਘ ਪੁੱਤਰ ਕੌਰ ਸਿੰਘ, ਸਵਰਨ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਹੁਸਨਾਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ। ਇਹ ਪੰਜੇ ਵਿਅਕਤੀ ਉਸ ਕੱਚੀ ਪਟੜੀ ਤੇ ਚੁਗਾਵਾਂ ਦੀ ਖੜੇ ਸੀ ਤਾਂ ਸਾਡੀ ਪਾਰਟੀ ਨੇ ਤੁਰੰਤ ਐਕਸ਼ਨ ਲੈਂਦੇ ਰੇਡ ਕੀਤਾ। ਰੇਡ ਕਰਕੇ ਇਹਨਾਂ ਪੰਜਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਕਾਰ ਦੇ ਗੇਅਰ ਬਾਕਸ ਦੇ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਅਤੇ ਉਹਨਾਂ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਤੇਤੀ ਮਿਤੀ ਚਾਰ ਬਾਰਾਂ ਚੌਵੀ ਅਧੀਨ ਧਾਰਾ ਅਠਾਰਾਂ ਇਕਾਹਠ ਪਚਾਸੀ ਥਾਣਾ ਮਹਿਣਾ ਵਿਖੇ ਦਰਜ ਕੀਤਾ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਊ ਵੀ ਇਹ ਅਫੀਮ ਕਿੱਥੋਂ ਲੈ ਕੇ ਆਉਂਦੇ ਆ ਤੇ ਇੱਥੇ ਮੋਗੇ ਜਾਂ ਮੋਗੇ ਤੋਂ ਇਲਾਵਾ ਪੰਜਾਬ ਦੇ ਹੋਰ ਕਿੱਥੇ-ਕਿੱਥੇ ਜਾ ਕੇ ਇਹ ਵੇਚਦੇ ਆ।
ਸਰ, ਤੁਸੀਂ ਦੱਸਿਆ ਵੀ ਤਿੰਨ ਆਰੋਪੀ ਜਿਹੜੇ ਹੈਗੇ ਨੇ, ਉਹ ਰਾਜਸਥਾਨ ਦੇ ਨੇ, ਉਹ ਤਿੰਨ ਪੰਜਾਬ ਦੇ, ਦੋ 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 ਮੁਕਤਸਰ ਦੇ।
ਦੋ ਪੰਜਾਬ ਦੇ। ਜੀ ਜੀ।
ਇਹਨਾਂ ਦੇ ਆਪਸੀ ਕੀ ਰਿਲੇਸ਼ਨ ਹੈ, ਪਤਾ ਲੱਗਿਆ ਇਹਦੇ ਬਾਰੇ?
ਇਨੀਸ਼ੀਅਲੀ ਤਾਂ ਸਾਨੂੰ ਇੰਨਾ ਹੀ ਪਤਾ ਲੱਗਿਆ ਵੀ ਇਹ ਦੋ ਵਿਅਕਤੀ ਜਿਹੜੇ ਆ, ਉਹਨਾਂ ਦੇ ਨਾਲ ਰਾਜਸਥਾਨ ਵ- ਵਗੈਰਾ ਘੁੰਮਣ ਗਏ ਸੀ, ਉੱਥੇ ਇਹਨਾਂ ਦੀ ਆਪਸ 'ਚ ਕੋਈ ਮਿੱਤਰਤਾ ਹੋ ਗਈ। ਪਰ ਡੂੰਘਾਈ ਨਾਲ ਅਸੀਂ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਨੂੰ ਅਹ, ਪੁੱਛਾਂਗੇ ਵੀ ਇਹਨਾਂ ਦਾ ਆਪਸ 'ਚ ਕਿਵੇਂ ਰਿਸ਼ਤਾ ਬਣਿਆ, ਵੀ ਕਿਤੇ ਪਹਿਲਾਂ ਇਹ ਲੈਣ ਜਾਂਦੇ ਸੀ ਉੱਥੋਂ ਇਹਨਾਂ ਕੋਲੋਂ ਤੇ ਫਿਰ ਇਹ ਸਾਰੇ ਇਕੱਠੇ ਆ ਕੇ ਵੇਚਦੇ ਸੀ, ਸਮਥਿੰਗ ਇਸੇ ਦੇ ਤਰ੍ਹਾਂ। ਜਿਹੜਾ ਜੋ ਵੀ ਸਾਹਮਣੇ ਆਊ, ਉਹਨੂੰ ਅਸੀਂ ਤੁਹਾਨੂੰ ਬਕਾਇਦਾ ਜਾਣਕਾਰੀ ਦੇ ਦਿਆਂਗੇ।
ਇਹ ਜਿਹੜੇ ਦੋ ਹੈਗੇ ਪੰਜਾਬ ਦੇ ਨਾਲ, ਉੱਪਰ ਪਹਿਲਾਂ ਕੋਈ ਮਾਮਲੇ ਵਗੈਰਾ ਦਰਜ ਹੈਗੇ ਜਾਂ?
ਇਹਨਾਂ ਤੇ ਅਹ, ਫਿਲਹਾਲ ਸਿਰਫ ਜਗਨਦੀਪ ਸਿੰਘ, ਜਿਹੜਾ ਵਾਸੀ ਹੁਸਨਾਰ ਥਾਣਾ ਅਹ, ਆਪਣਾ ਥਾਣਾ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਉਹਦੇ ਉੱਤੇ ਇੱਕ ਪ- ਮੁਕੱਦਮਾ ਦਰਜ ਹੈ, ਅਹ, ਮੁਕੱਦਮਾ ਨੰਬਰ ਪਚੱਤਰ ਮਿਤੀ ਚੌਵੀ ਸੱਤ ਚੌਵੀ ਬਾਈ ਬੀ ਸਤਾਈ ਇਕਾਹਠ ਸਤਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ, ਥਾਣਾ ਕਬਰਵਾਲਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ। ਬਾਕੀ ਚਾਰਾਂ ਤੇ ਕੋਈ ਮੁਕੱਦਮਾ ਦਰਜ ਨਹੀਂ।
ਡਿਪਟੀ ਸਾਹਿਬ, ਇਹ ਪਹਿਲਾਂ ਵੀ ਮੋਗੇ 'ਚ ਸਪਲਾਈ ਦੇਣ ਆ ਚੁੱਕੇ ਆ?
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਇਹਦੇ ਅਹ, ਸਾਨੂੰ ਅਹ, ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਬਕਾਇਦਾ ਅਸੀਂ ਪੂਰੀ ਤਫਸੀਲ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।